ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਜਿੱਦਾਂ ਕਿ ਜੀ ਆਪਣਾ ਅੱਡਾ ਚੇਤਨਪੁਰਾ, ਠੀਕ ਹੈ ਜੀ, ਇਹ ਟੂਰਨਾਮੈਂਟ ਜਿਹੜਾ ਉਡਾਇਆ ਗਿਆ ਸੀ, ਠੀਕ ਆ। ਆਹ ਉਹਦੀਆਂ ਟਰਾਫੀਜ਼ ਹੈਗੀਆਂ ਜੋ ਭਾਈ, 2 ਤਰੀਕ 6ਵਾਂ ਮਹੀਨਾ 2024, ਸਾਰੇ ਪਿੰਡ ਦੀ ਸਹਿਮਤੀ ਵੱਲੋਂ ਜਿਹੜਾ ਟੂਰਨਾਮੈਂਟ ਉਡਾਇਆ ਗਿਆ ਸੀ। ਆਹ ਟਰੋਫੀਆਂ ਜੋ ਭਾਈ, ਤੇ ਇਹਦੇ ਵਿੱਚ ਜਿਹੜੇ ਇਨਾਮ ਆਏ ਆ, ਸਾਰੇ ਸਾਰੇ ਇਨਾਮ ਜਿਹੜੇ ਆ ਵੰਡਾਂਗੇ। ਸਭ ਤੋਂ ਪਹਿਲਾਂ ਤੀਸਰਾ ਇਨਾਮ, ਠੀਕ ਹੈ ਜੀ। ਲੋ ਜੀ, ਇਹ ਕਮੇਟੀ ਮੈਂਬਰ ਆ, ਠੀਕ ਹੈ ਜੀ, ਤੇ ਇਹਨਾਂ ਸਾਰੇ ਵੀਰਾਂ ਨਾਲ ਤੁਹਾਨੂੰ ਮਿਲਾਉਂਦੇ ਆ। ਲਓ ਜੀ, ਤੁਹਾਨੂੰ ਆ ਆਪਣੇ ਗਿੱਲ ਸਾਹਿਬ ਹੁਣੀ ਆ ਗਰੁੱਪ 'ਚ ਸਾਰਿਆਂ ਨਾਲ ਤੁਹਾਨੂੰ ਪਤਾ ਹੀ ਐਡ ਆ, ਠੀਕ ਹੈ ਜੀ। ਤੇ ਇਹ ਕਰਵਾਉਂਦੇ ਆ ਜਿਹੜਾ ਤੁਹਾਨੂੰ ਤਾਰਫ ਜਿਹੜਾ ਟੂਰਨਾਮੈਂਟ ਉਡਾਇਆ ਗਿਆ ਵਾ, ਠੀਕ ਹੈ ਜੀ। ਹਾਂਜੀ ਗਿੱਲ ਸਾਹਿਬ, ਕੀ ਹਾਲ ਜੋ?
ਜੀ ਪਿੰਡ ਚੇਤਨਪੁਰੇ ਵੱਲੋਂ ਇਹ ਪਹਿਲਾ ਜੀਤੇ ਵੀਰ ਨੇ ਟੂਰਨਾਮੈਂਟ ਕਰਾਇਆ ਸੀ।
ਠੀਕ ਠਾਕ ਜੋ? ਤੇ ਅੱਛਾ, ਪਹਿਲਾ ਟੂਰਨਾਮੈਂਟ ਹੀ ਹੈ, ਠੀਕ।
ਪਹਿਲਾ ਕਰਾਇਆ ਜੀਤੇ ਵੀਰ ਨੇ।
ਪਹਿਲਾਂ ਤਾਰਫ ਕਰਵਾਓ ਜੀ ਵੀਰਾਂ ਦਾ ਸਾਰਿਆਂ ਦਾ ਇਹਨਾਂ ਦਾ।
ਇਹ ਵੀਰ ਜੀਤਾ ਵੀਰ ਆ।
ਅੱਛਾ ਜੀ, ਠੀਕ ਹੈ ਜੀ,
ਇਹਨੇ ਪਹਿਲਾ ਟੂਰਨਾਮੈਂਟ ਕਰਾਇਆ ਵਾ ਤੇ ਚਲੋ ਬਹੁਤ ਵਧੀਆ ਟੂਰਨਾਮੈਂਟ ਹੋਇਆ।
ਬਿਲਕੁਲ ਜੀ ਬਿਲਕੁਲ।
ਇਹਦੇ ਚ 13 ਖੁੱਡੇ ਸੀ ਤੇ ਬਹੁਤ ਸੋਹਣੇ ਰਹੇ।
ਅੱਛਾ ਜੀ,
ਤੇ ਵਿੱਚੋਂ ਪਹਿਲਾ ਨੰਬਰ ਜੱਗੀ ਕਿਹੜੇ ਆ?
ਅੱਛਾ
ਮੀਤੀ ਵੀਰ ਚੇਤਨਪੁਰ ਪਹਿਲਾ ਨੰਬਰ ਇਹ ਵੀਰ ਦਾ ਆਇਆ ਵਾ।
ਅੱਛਾ, ਪਹਿਲਾ ਨੰਬਰ ਇਹਨਾਂ ਦਾ, ਠੀਕ ਹੈ ਜੀ।
ਹਾਂਜੀ, ਖੜਕੂ ਵੀਰ ਦਾ ਦੂਜਾ ਨੰਬਰ ਵੀਰ
ਦੂਜਾ ਕਾਲਾ ਸਾਹਿਬ।
ਅੱਛਾ, ਦੂਜੇ ਕਾਲੇ ਉਸਤਾਦ ਜੀ ਹੋਣੀ।
ਕਾਲਾ ਵੀਰ, ਕਾਲਾ ਵੀਰ ਜੀ ਆਓ ਕਾਲੇ ਭਾਜੀ, ਕਾਲੇ ਭਾਜੀ ਦਾ, ਕਾਲੇ ਭਾਜੀ ਨਾਲ ਆਇਆ ਦੂਜਾ ਨੰਬਰ।
ਅੱਛਾ ਜੀ, ਦੂਸਰਾ ਇਹਨਾਂ ਦਾ ਵਾ, ਠੀਕ ਹੈ ਜੀ। ਤੀਸਰਾ,
ਤੀਸਰਾ ਨੰਬਰ ਖੜਕੂ ਭਾਜੀ ਦਾ। ਖੜਕੂ ਵੀਰ ਆ ਇੱਧਰ।
ਠੀਕ ਹੈ ਜੀ। ਲਓ ਜੀ, ਤੀਸਰਾ ਇਨਾਮ ਇਹ ਆਪਣੇ ਵੀਰ ਜੀ ਉਹਨਾਂ ਦਾ ਆਇਆ,
ਤੇ ਸਪੈਸ਼ਲ ਇਨਾਮ ਵੀ ਆਇਆ ਜੱਗੀ ਵੀਰ ਦਾ ਚੇਤਨਪੁਰਿਓਂ।
ਠੀਕ ਠੀਕ ਹੈ। ਸਪੈਸ਼ਲ ਵੀ ਇਹਨਾਂ ਦਾ। ਕਿੰਨੇ ਵਜੇ ਬੈਠਾ ਭਾਈ ਸਪੈਸ਼ਲ ਤੁਹਾਡਾ ਕਬੂਤਰ?
ਹਾਂਜੀ,
2:47 ਦੇ।
2:47 ਮਿੰਟ ਤੇ।
ਲਓ ਜੀ, 2:47 ਦੇ ਉੱਤੇ ਜਿਹੜਾ ਕਬੂਤਰ ਬੈਠਾ ਵਾ, ਠੀਕ ਹੈ ਜੀ। ਤੇ ਇਨਾਮ ਵੰਡ ਸਮਾਰੋਹ ਜਿੱਦਾਂ ਕਿ ਸਭ ਨੂੰ ਪਤਾ ਵਾ। ਤੇ ਸਭ ਤੋਂ ਪਹਿਲਾਂ ਆ ਜੀ ਜਿਹੜਾ ਤੀਸਰਾ ਇਨਾਮ ਜਿਹੜਾ ਆਇਆ ਵਾ, ਠੀਕ ਹੈ ਜੀ, ਆ ਟੂਰਨਾਮੈਂਟ ਕਰਾਇਆ ਵਾ, ਤੇ ਤੀਸਰਾ ਇਨਾਮ ਜੋ ਆ ਵੀਰ ਜੀ ਹੋਣਾ ਦਾ, ਇਹ ਕੀ ਆਪਣਾ ਵੀਰ ਖੜਕੂ ਰਾਮਪੁਰਾ ਜੀ, ਤੀਸਰਾ ਇਨਾਮ ਇਹਨਾਂ ਦਾ। ਤਾੜੀਆਂ ਮਾਰ ਦਿਓ ਜੀ ਵੀਰ ਵਾਸਤੇ, ਠੀਕ ਹੈ ਜੀ। ਲੋ ਜੀ, 4500 ਰੁਪਈਆ ਹੈਗਾ ਜੋ ਤੀਸਰਾ ਇਨਾਮ, ਠੀਕ ਹੈ ਜੀ। ਬੜਾ ਵਧੀਆ, ਚਲੋ ਪਹਿਲਾ ਟੂਰਨਾਮੈਂਟ ਹੀ ਸ਼ੌਂਕ ਦੇ ਵਿੱਚ ਬੜਾਵਾ ਆਇਆ ਵਾ ਤੇ ਗਾਂਹ ਹੋਰ ਜਿਹੜਾ ਵਾ ਛੱਤਾਂ ਐਂਟਰ ਕਰਨਗੇ, ਠੀਕ ਹੈ ਜੀ। ਆਓ ਜੀ ਅੱਗੋਂ ਦੂਸਰਾ ਇਨਾਮ, ਦੂਸਰਾ ਇਨਾਮ ਕਿੰਨਾ ਦਾ ਜੀ? ਹਾਂਜੀ ਜੀ, ਦੂਸਰਾ ਇਨਾਮ ਜਿਹੜਾ ਵਾ ਕਾਲੇ ਉਸਤਾਦ ਜੀ ਨਾਲ ਦਾ ਜੀ। ਤੇ ਸੈਕਿੰਡ ਪ੍ਰਾਈਜ਼ ਕਿੰਨਾ ਜੋ ਭਾਈ? ਲੋ ਜੀ, 6500 ਰੁਪਈਆ ਤੇ ਨਾਲ ਕੱਪ, 6500 ਰੁਪਈਆ ਤੇ ਨਾਲ ਆ ਕੱਪ, ਠੀਕ ਹੈ ਜੀ। ਸੈਕਿੰਡ ਇਨਾਮ ਆਪਣੇ ਕਾਲੇ ਉਸਤਾਦ ਜੀ ਮੀਰਾਕੋਟ ਤੋਂ, ਇਹਨਾਂ ਦਾ ਦੂਸਰਾ ਇਨਾਮ ਹੀ ਜੀ, ਠੀਕ ਹੈ ਜੀ। Kawar batth PIGEON ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਤਾੜੀਆਂ ਮਾਰ ਦਿਓ ਮੇਰੇ ਭਰਾ ਯਾਰ। ਹਾਂਜੀ ਜੀ, ਅੱਗੋਂ ਜਿਹੜਾ ਇਹ ਫਸਟ ਇਨਾਮ ਹੈਗਾ ਵਾ, ਤੇ ਫਸਟ ਇਨਾਮ ਜਿਹੜਾ ਵਾ ਸਾਡੇ ਰਣਜੀਤ ਸਿੰਘ ਉਸਤਾਦ ਜੀ ਫੌਜੀ ਸਾਹਿਬ ਅੰਮ੍ਰਿਤਸਰੋਂ, ਤੇ ਇਹਨਾਂ ਦੇ ਆ ਸ਼ਾਗਿਰਦ ਹੈਗੇ ਆ। ਲੋ ਜੀ, ਜਿਹੜਾ ਫਸਟ ਇਨਾਮ ਹੈਗਾ ਵਾ, ਠੀਕ ਹੈ ਜੀ, ਰਣਜੀਤ ਉਸਤਾਦ ਜੀ ਨਾਲ ਦੇ ਸ਼ਾਗਿਰਦ ਹੈਗੇ ਆ ਜੱਗੀ ਫੌਜੀ ਸਾਹਿਬ ਹੁਣੀ। ਪਹਿਲਾ ਇਨਾਮ ਇਹਨਾਂ ਦਾ ਜੋ 10,000 ਰੁਪਈਆ ਨਾਲ ਟਰਾਫੀ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ Kawar batth PIGEON ਵੱਲੋਂ ਤੇ ਆਲ ਅੰਮ੍ਰਿਤਸਰ ਦੇ ਸਾਰੇ ਕਬੂਤਰਬਾਜ਼ ਵੀਰਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਪਹਿਲੇ ਇਨਾਮ ਦੀਆਂ।
ਲੋ ਜੀ, ਪਹਿਲਾ ਇਨਾਮ ਤੇ ਜਿਹੜਾ, ਠੀਕ ਹੈ ਜੀ, ਇਹਨਾਂ ਦਾ ਸੀ ਤੇ ਹਿੱਟ ਕਬੂਤਰ ਵੀ ਇਹਨਾਂ ਦਾ ਵਾ। 2 ਵੱਜ ਗਏ ਤੇ 47 ਮਿੰਟ, 2 ਵੱਜ ਗਏ ਤੇ 47 ਮਿੰਟ ਦੇ ਉੱਤੇ ਜੀ ਹਿੱਟ ਕਬੂਤਰ। ਤੇ ਹਿੱਟ ਕਬੂਤਰ ਦਾ ਇਨਾਮ ਕਿੰਨਾ ਵਾ? 2000। ਅੱਛਾ, ਕੱਲੀ ਟਰੋਫੀ ਹੈ। ਲੋ ਜੀ, ਹਿੱਟ ਕਬੂਤਰ ਦੀ ਕੱਲੀ ਟਰੋਫੀ ਹੈਗੀ ਜੋ, ਤਾੜੀਆਂ ਮਾਰ ਦਿਓ ਜੀ, ਕਿਉਂਕਿ ਹਿੱਟ ਕਬੂਤਰ ਨੇ ਸਾਰਿਆਂ ਨੂੰ ਇੱਕ ਹਿਸਾਬ ਦਾ ਵਿਨ ਕੀਤਾ ਹੁੰਦਾ ਵਾ। Kawar batth pigeon ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ ਜੀ। ਜੀ ਸਾਡਾ ਮੰਗਾ ਵੀਰ ਮੀਰਾਕੋਟ ਤੋਂ ਤੇ ਨਾਲ ਸਾਡੇ ਆ ਲਵ ਵੀਰ ਜੀ ਹੋਣੀ ਆ, ਇਹ ਵੀ ਮੀਰਾਕੋਟ ਤੋਂ ਆ। ਲੋ ਜੀ, ਇਹਨਾਂ ਵੱਲੋਂ ਜਿਹੜਾ ਵਾ ਮਾਨ ਸਨਮਾਨ ਸਾਡੇ ਰਣਜੀਤ ਸਾਹਿਬ, ਫੌਜੀ ਸਾਹਿਬ, ਉਸਤਾਦ ਜੀ ਹੋਣੀ, ਇਹਨਾਂ ਦਾ ਕੀਤਾ ਜਾ ਰਿਹਾ ਜੀ।
ਗੁਰਪਾਲ ਸਿੰਘ ਨਾਲ।
ਠੀਕ ਹੈ ਜੀ, ਆ ਵੇਖ ਲਓ ਜੀ, ਵਿਸ਼ੇਸ਼ ਸਨਮਾਨ ਰਣਜੀਤ ਸਿੰਘ ਫੌਜੀ ਉਸਤਾਦ ਜੀ ਹੋਣੀ ਤੇ ਵੱਲੋਂ ਵੇਖ ਲਓ ਜੀ, ਲਵ ਬਾਹਮਣ, ਮੰਗਾ ਵਪਾਰੀ ਤੇ ਗੁਰਪਾਲ ਵੀਰ ਵੱਲੋਂ, ਠੀਕ ਹੈ ਜੀ, ਇਹ ਵਿਸ਼ੇਸ਼ ਸਨਮਾਨ ਜਿਹੜਾ ਵਾ ਕੀਤਾ ਜਾ ਰਿਹਾ ਉਸਤਾਦ ਜੀ ਹੁਣਾਂ ਦਾ। ਲੋ ਜੀ, ਵਿਸ਼ੇਸ਼ ਸਨਮਾਨ ਹੋਵੇ ਤੇ ਫਿਰ ਵੀ ਬੜੀ ਹੌਸਲਾ ਅਫਜ਼ਾਈ ਹੁੰਦੀ ਆ, ਠੀਕ ਹੈ ਜੀ। ਸਲੂਟ ਆ ਜਨਾਬ ਤੁਹਾਨੂੰ, ਜਿਹੜਾ ਤੁਸੀਂ ਮਾਨ ਸਨਮਾਨ ਕੀਤਾ ਵਾ। ਲੋ ਜੀ, ਕਾਲੇ ਉਸਤਾਦ ਜੀ ਹੋਣੀ ਮੀਰਾਕੋਟ ਤੋਂ, ਇਹਨਾਂ ਦਾ ਵੀ ਜਿਹੜਾ ਵਿਸ਼ੇਸ਼ ਸਨਮਾਨ, ਠੀਕ ਹੈ ਜੀ, ਇਹ ਕਮੇਟੀ ਵੱਲੋਂ ਜਿਹੜਾ ਵਾ ਕੀਤਾ ਜਾ ਰਿਹਾ ਵਾ। ਤੇ ਨਾਲ ਆਪਣੇ ਆ ਵੇਖ ਲਓ ਜੀ, ਲਵ ਵੀਰ, ਮੰਗਾ ਵੀਰ, ਗੁਰਪਾਲ ਵੀਰ, ਠੀਕ ਹੈ ਜੀ, ਤੇ ਵਿਸ਼ੇਸ਼ ਸਨਮਾਨ ਉਸਤਾਦ ਹਰਿੰਦਰ ਸਿੰਘ ਜੀ, ਠੀਕ ਹੈ ਜਨਾਬ। ਤੇ ਵਿਸ਼ੇਸ਼ ਸਨਮਾਨ Kawar batth pigeon ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਿ ਜਿਹੜੇ ਸੀਨੀਅਰਸ ਦਾ ਵਿਸ਼ੇਸ਼ ਸਨਮਾਨ ਕਰਦੇ ਆ, ਠੀਕ ਹੈ ਜੀ, ਹੌਸਲਾ ਅਫਜ਼ਾਈ। ਤਾੜੀਆਂ ਮਾਰ ਦਿਓ ਮੇਰੇ ਭਰਾ ਯਾਰ। ਠੀਕ ਹੈ ਜੀ, ਆਹ ਵਿਸ਼ੇਸ਼ ਸਨਮਾਨ ਨਾਲ ਇਨਾਮ ਵੰਡ ਸਮਾਰੋਹ, ਠੀਕ ਹੈ ਜੀ, ਸਭ ਦੀ ਹਾਜ਼ਰੀ ਦੇ ਵਿੱਚ ਜਿਨ੍ਹਾਂ ਦੇ ਨਾਮ ਆਏ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ Kawar batth pigeon ਵੱਲੋਂ। ਤੇ ਬਾਕੀ ਜਿਹੜੇ ਵੀਰ ਐਰਕੀ ਥੋੜਾ ਪਿਛੜ ਗਏ ਆ, ਉਹ ਹੋਰ ਤਿਆਰੀ ਕਰਨ, ਅਗਲੇ ਸਾਲ ਜੋਰਾਂ ਸ਼ੋਰਾਂ ਦੇ ਨਾਲ 2025 ਦੇ ਵਿੱਚ ਆਉਣ ਜੀ। ਲੋ ਜੀ, ਜਿਹੜਾ ਆਪਣਾ ਆਹ ਟੂਰਨਾਮੈਂਟ ਕਰਵਾਇਆ ਵਾ, ਠੀਕ ਹੈ ਜੀ, ਭੰਗੂ ਪਿਜਨ ਕਲੱਬ ਵੱਲੋਂ, ਤੇ ਇਹ ਜਿਹੜਾ ਵਾ ਉਹਨਾਂ ਦਾ ਚੀਫ ਗੈਸਟ ਆਉਣ ਤੇ ਸਾਡੇ ਫੌਜੀ ਸਾਹਿਬ ਉਸਤਾਦ ਜੀ ਹੋਣੀ, ਠੀਕ ਹੈ ਜੀ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ। ਠੀਕ ਹੈ ਜੀ, ਆਹ ਵੇਖ ਲਓ ਜੀ, ਭੰਗੂ ਪਿਜਨ ਕਲੱਬ, ਠੀਕ ਹੈ ਜੀ, ਸਮੂਹ ਨਗਰ ਪਿੰਡ ਚੇਤਨਪੁਰਾ, ਠੀਕ ਹੈ ਜੀ, ਇਹਨਾਂ ਸਾਰੀ ਕਮੇਟੀ ਮੈਂਬਰ ਵੱਲੋਂ ਜਿਹੜਾ ਵਾ ਮਾਨ ਸਨਮਾਨ ਜਿਹੜਾ ਵਾ ਕੀਤਾ ਜਾ ਰਿਹਾ ਵਾ, ਠੀਕ ਹੈ ਜੀ। ਲੋ ਭਾਈ, ਤਾੜੀਆਂ ਮਾਰ ਦਿਓ ਜੀ। ਔਰ ਜੀ ਲੋ ਜੀ, ਇਹ ਜਿਹੜੇ ਇਨਾਮ ਵੰਡ ਸਮਾਰੋਹ ਤੇ ਵਿਸ਼ੇਸ਼ ਸਨਮਾਨ ਜਿਹੜੇ ਹੋ ਗਏ ਆ, ਬਾਕੀ ਅੱਗੋਂ ਜਿਹੜਾ ਇੱਕ ਹੋਰ ਪ੍ਰੋਗਰਾਮ ਆ ਤੇ ਅੱਜ ਪਾਰਟੀ ਦਾ ਜਿਹੜਾ ਵਾ ਵਿੱਚ ਖੁਸ਼ੀ ਦੀ ਇੱਕ ਤੁਹਾਨੂੰ ਦੱਸ ਦਿੰਨੇ ਆ। ਉਸਤਾਦ ਜੀ ਹੋਣੀ ਜਿਹੜਾ ਵਾ ਇਹ ਖਲੀਫਾ ਕਰਨਗੇ ਅੱਜ ਵੀਰ ਜੀ ਹੁਣਾਂ ਨੂੰ, ਠੀਕ ਹੈ ਜੀ, ਪਾਰਟੀ 'ਚ ਵਾਧਾ ਹੋਣ ਜਾ ਰਿਹਾ ਵਾ। ਤੇ ਜਿੱਦਾਂ ਹੁੰਦਾ ਨਾ ਰੈਂਕ ਉੱਚਾ, ਅੱਜ ਰੈਂਕ ਵੀਰ ਜੀ ਹੁਣਾਂ ਦਾ ਅੱਜ ਤਾਂਹ ਹੋ ਜਾਏਗਾ ਜੀ, ਖਲੀਫੇ ਉਸਤਾਦ ਹੋਣੀ ਅੱਜ ਬਣ ਜਾਣਗੇ ਇਹ, ਠੀਕ ਆ। ਤੇ ਸਾਡੀ ਇਹਨਾਂ ਨਾਲ ਦੁਆ ਵਾ ਕਿ ਆਪਣੀ ਪਾਰਟੀ ਵਧੀਆ ਤਰੀਕੇ ਨਾਲ ਤੋਰਿਓ ਤੇ ਪਾਰਟੀ ਨਾਲ ਹਰ ਟਾਈਮ ਖੜੇ ਰਹੋ, ਪਾਰਟੀ ਤੁਹਾਡੇ ਨਾਲ ਖੜੀ ਰਹੇਗੀ, ਠੀਕ ਹੈ ਜੀ। ਚਾਹੇ ਕਿਤੇ ਕੋਈ ਜਿੱਡਾ ਮਰਜ਼ੀ ਖਾਸ ਸੱਜਣ ਮਿੱਤਰ ਦੋਸਤ ਭਰਾ ਹੋਵੇ, ਜਿੱਥੇ ਪਾਰਟੀ ਦਾ ਮਸਲਾ ਆਏਗਾ ਉੱਥੇ ਪਾਰਟੀ ਨਾਲ ਖੜੇ ਹੋ, ਤੁਸੀਂ ਕਦੀ ਧੋਖਾ ਨਹੀਂ ਖਾਓਗੇ, ਠੀਕ ਹੈ ਜੀ। ਤੇ ਬਾਕੀ ਇਹਨਾਂ ਨੂੰ ਅੱਜ ਜਿਹੜੀ ਰਸਮ ਆ ਤੇ ਉਹ ਵੀ ਤੁਹਾਡੇ ਨਾਲ ਆਪਾਂ ਜਿਹੜੀ ਆ ਸਾਰੀ ਸਾਂਝੀ ਕਰਾਂਗੇ, ਠੀਕ ਹੈ ਜੀ। ਤੇ ਉਹਦੇ ਉੱਤੇ ਰਣਜੀਤ ਸਾਹਿਬ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਆ। ਉਹ ਰਸਮ ਦੀ ਜਿਹੜੀ ਹੋਣੀ ਆ, ਉਹਦੀ ਵੀ ਵੀਡੀਓ ਤੁਹਾਡੇ ਤੱਕ ਪਹੁੰਚਾਵਾਂਗੇ, ਠੀਕ ਹੈ ਜੀ। ਬਾਕੀ Kawar batth pigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਾਰੇ ਵੀਰਾਂ ਦਾ ਜੀ।